ਏਕਤਾ ਜਿੰਦਾਬਾਦ।
ਸਾਡੀ ਜਨਵਰੀ ਮਹੀਨੇ ਦੀ ਤਨਖਾਹ ਜੋ ਡਿਪਾਰਟਮੈਂਟ ਨੇ ਸਾਡੀ ਰੋਕ ਲਈ ਹੈ, ਜੋ ਕਿ Punjab ਸਰਕਾਰ ਦੀ ਮੁਲਾਜ਼ਮਾਂ ਦੀ ਤਨਖਾਹ ਪੂਰੀ ਪੈ ਗਈ ਹੈ, ਉਹ ਸਾਡੀ ਤਨਖਾਹ ਉਹ ਕਿਸ਼ਤਾਂ ਦੇ ਵਿੱਚ ਪਾਉਣੀ ਉਹਨਾਂ ਨੇ ਸ਼ੁਰੂ ਕੀਤੀ ਹੈ, ਜੋ ਕਿ ਸਾਡਾ ਪਹਿਲੇ ਦਾ ਜੋ ਏਰੀਅਰ ਆ, ਉਹ ਸਾਡਾ ਘੱਟੋ ਘੱਟ ਢਾਈ ਢਾਈ ਤਿੰਨ ਤਿੰਨ ਲੱਖ ਹਰ ਮੁਲਾਜ਼ਮ ਦਾ ਖੜਾ ਹੈ, ਉਹ ਦੱਬ ਕੇ ਬੈਠੀਆਂ। ਪਹਿਲੇ ਸਰਕਾਰ ਵੀ, ਆਉਣ ਵਾਲੀ ਸਰਕਾਰ ਨੇ ਵੀ ਵਾਅਦਾ ਕੀਤਾ ਸੀ, ਉਹ ਵੀ ਸਾਡੇ ਪੈਸੇ ਦੱਬ ਕੇ ਬੈਠ ਗਈ ਆ। ਪਰ ਹੁਣ ਜੋ ਸਾਡੀ ਤਨਖਾਹ ਰੋਕੀ ਆ, ਉਹਦੇ ਵਿੱਚ ਸਾਡੇ ਬੱਚਿਆਂ ਦਾ ਭਵਿੱਖ ਜੁੜਿਆ ਹੋਇਆ, ਜਿਵੇਂ ਕਿ ਬੱਚਿਆਂ ਦੀਆਂ ਫੀਸਾਂ ਦੇਣੀਆਂ ਆ, ਕੋਈ ਈ ਐਮ ਆਈ ਦੇਣੀ ਆ, ਕਿਸੇ ਨੇ ਮਕਾਨ ਖਰੀਦਿਆ ਆ, ਹੋਮ ਲੋਨ ਆ। ਇਹ ਬਹੁਤ ਦਿੱਕਤਾਂ ਆ ਰਹੀਆਂ, ਕਿਉਂਕਿ ਡ- ਡਿਪਾਰਟਮੈਂਟ ਤਾਂ ਚੁੱਪ ਕਰਕੇ ਬੈਠਾ, ਪ- ਆਪਣੇ ਬੈਂਕਾਂ ਨੇ ਤਾਂ ਪੈਨਲਟੀਆਂ ਪਾਉਣੀਆਂ ਸ਼ੁਰੂ ਕਰ ਦਿੱਤੀਆਂ ਆ।
ਕਾਰਨ ਕੀ ਹੈ, ਕਿਉਂ ਤਨਖਾਹ ਤੁਹਾਡੀਆਂ ਕਿਸ਼ਤ ਤੇ ਜਾਰੀ ਕੀਤੀਆਂ ਜਾ ਰਹੀਆਂ?
ਇਹ ਦੱਸ ਰਹੇ ਆ ਵੀ ਸਾਡੇ ਕੋ ਅ, ਜੋ ਸਾਨੂੰ ਪਤਾ ਲੱਗਾ ਆ ਉੱਚ ਅਧਿਆ- ਅਧਿਕਾਰੀਆਂ ਤੋਂ ਵੀ ਮੈਨੇਜਮੈਂਟ ਕੋ ਪੈਸਾ ਹੈ ਨਹੀਂ ਆ, ਵੀ ਸਬਸਿਡੀ ਦੀ ਜੋ ਅ, Punjab ਸਰਕਾਰ ਨੇ ਸਾਨੂੰ ਕਿਸ਼ਤ ਨਹੀਂ ਦਿੱਤੀ ਆ, ਉਸ ਕਰਕੇ ਇਹ ਵੀ ਸਾਡੀਆਂ ਇਹਨਾਂ ਨੇ ਤਨਖਾਹਾਂ ਰੋਕੀਆਂ ਆ ਜੀ।
ਅੱਜ ਬਿਜਲੀ ਬੋਰਡ ਦੇ ਪੈਨਸ਼ਨਰਸ ਔਰ ਰੈਗੂਲਰ ਮੁਲਾਜ਼ਮ ਜਿਹੜੇ ਹੈਗੇ ਨੇ, ਜਿਹਦੀਆਂ ਤਨਖਾਹਾਂ ਜਿਹੜੀਆਂ ਹੈਗੀਆਂ ਨੇ, ਕਿਸੇ ਨੂੰ ਅੱਧੀਆਂ ਤਨਖਾਹਾਂ ਦਿੱਤੀਆਂ, ਕਿਸੇ ਨੂੰ ਅੱਧੀਆਂ ਤੋਂ ਥੋੜ੍ਹੀਆਂ ਦਿੱਤੀਆਂ, ਕਿਸੇ ਨੂੰ ਅੱਧੀਆਂ ਤੋਂ ਵੱਧ ਦਿੱਤੀਆਂ ਗਈਆਂ, ਲੇਕਿਨ ਸਾਰੀਆਂ ਤਨਖਾਹਾਂ 'ਤੇ ਕੱਟ ਲਾਈ ਗਈ ਹੈ। ਮੈਂ ਬਿਜਲੀ ਬੋਰਡ ਦੀ ਮੈਨੇਜਮੈਂਟ ਨੂੰ ਇੱਕ ਗੱਲ ਕਹਿਣਾ ਚਾਹੁੰਦਾ ਕਿ ਇਹ ਜਿਹੜੇ ਮੁਲਾਜ਼ਮ ਹੈਗੇ ਨੇ, ਜਿਨ੍ਹਾਂ ਨੇ ਲਗਾਤਾਰ ਮਹੀਨਾ ਭਰ ਕੰਮ ਕੀਤਾ ਔਰ ਇਹਨਾਂ ਦੀ ਕੋਈ ਗਲਤੀ ਨਹੀਂ ਹੈਗੀ ਆ। ਜੇ Punjab ਸਰਕਾਰ ਨੇ ਜੇ ਤੁਹਾਡੇ ਖਜ਼ਾਨੇ ਦੇ ਵਿੱਚ ਜਿਹੜੀ ਸਬਸਿਡੀ ਦਾ ਪੈਸਾ ਪਾ ਦਿੱਤਾ ਗਿਆ ਕਹਿੰਦੇ, ਤਾਂ ਫਿਰ ਬਿਜਲੀ ਬੋਰਡ ਨੂੰ ਕਿਹੜੀ ਇੱਦਾਂ ਦੀ ਆਫਤ ਆ ਗਈ ਕਿ ਬਿਜਲੀ ਮੁਲਾਜ਼ਮਾਂ ਦੇ ਤਨਖਾਹਾਂ ਜਿਹੜੀਆਂ ਕੱਟ ਲਾ ਲਾਤੀ ਗਈ ਆ? ਮੈਂ ਬਿਜਲੀ ਬੋਰਡ ਦੀ ਮੈਨੇਜਮੈਂਟ ਨੂੰ ਮੈਂ ਗੱਲ ਕਹੂੰਗਾ ਕਿ ਉਹਨਾਂ ਦੀਆਂ ਤਨਖਾਹਾਂ ਜਿਹੜੀਆਂ ਫੌਰੀ ਤੌਰ 'ਤੇ ਪਾ ਦਿੱਤੀਆਂ ਜਾਣ ਔਰ ਜਿਹੜੇ ਪੈਨਸ਼ਨਰ ਹੈਗੇ ਨੇ, ਜਿਹੜੇ ਕਿ ਬੁਢਾਪੇ ਦੇ ਵਿੱਚ ਜਦੋਂ ਪੈਨਸ਼ਨ ਬੰਦਾ ਹੁੰਦਾ, ਉਸ ਵੇਲੇ ਉਹਦੀਆਂ ਜਿਹੜੀਆਂ ਕੰਮ ਕਰਨ ਦੀਆਂ ਹਾਲਾਤਾਂ ਨਹੀਂ ਹੁੰਦੀਆਂ, ਲੇਕਿਨ ਉਹ ਜਿਹੜਾ ਕੰਮ ਕੀਤਾ ਹੁੰਦਾ ਨਾ ਪਿਛਲੇ ਸਮੇਂ 'ਚ, ਉਸ ਵਿੱਚ ਵਿੱਚ ਉਹਨੂੰ ਪੈਨਸ਼ਨ ਮਿਲਦੀ ਹੁੰਦੀ ਹੈ ਔਰ ਪੈਨਸ਼ਨ ਬੁਢਾਪੇ ਦਾ ਸਹਾਰਾ ਹੈਗਾ। ਦੇਖੋ ਜੀ, ਮੁਫਤ ਬਿਜਲੀ ਸਰਕਾਰ ਦੀ ਆਪਣੀ ਇੱਕ ਉਹਨਾਂ ਦਾ ਮੈਨੀਫੈਸਟੋ ਹੈ ਸਰਕਾਰ ਦਾ, ਲੇਕਿਨ ਸਰਕਾਰ ਦੀ ਜ਼ਿੰਮੇਵਾਰੀ ਬਣਦੀ ਹੈਗੀ ਆ ਕਿ ਜਿੱਥੇ ਦੇ ਜੇ ਬਿਜਲੀ ਬੋਰਡ ਦੇ ਵਿੱਚ ਘਾਟਾ ਪਿਆ ਹੈ ਜਾਂ ਬਿਜਲੀ ਬੋਰਡ ਦੀ ਜਿਹੜੀ ਬਿਜਲੀ ਹੈਗੀ ਆ, ਜਿਹੜੀ ਆਮ ਪਬਲਿਕ ਨੂੰ ਜਿਹੜੀ ਹੈਗੀ ਆ ਉਹ ਫ੍ਰੀ ਦਿੱਤੀ ਹੈਗੀ ਆ, ਤਿੰਨ ਸੌ ਯੂਨਿਟ ਦਿੱਤੇ ਹੈਗੇ ਨੇ, ਤਾਂ ਸਰਕਾਰ ਦੀ ਜ਼ਿੰਮੇਵਾਰੀ ਬਣਦੀ ਹੈਗੀ ਆ ਕਿ ਜਿਹੜੀ ਸਬਸਿਡੀ ਬਣਦੀ ਹੈ ਬਿਜਲੀ ਬੋਰਡ ਦੀ, ਸਬਸਿਡੀ ਦੇਵੇ। ਪਰ ਸਾਨੂੰ ਤਾਂ ਪਤਾ ਲੱਗਾ ਵੀ ਸਰਕਾਰ ਨੇ ਸਬਸਿਡੀ ਬਿਜਲੀ ਬੋਰਡ ਦੇ ਖਜ਼ਾਨੇ 'ਚ ਪਾਤੀ ਹੈ, ਲੇਕਿਨ ਬਿਜਲੀ ਬੋਰਡ ਨੂੰ ਕਿਹੜੀਆਂ ਗੱਲਾਂ ਤੋਂ ਤਨਖਾਹ ਦੀ ਕੱਟ ਕਰਨੀ ਕਰਨ ਲੱਗ ਗਈ ਹੈ, ਉਹ ਬਿਜਲੀ ਬੋਰਡ ਦੀ ਮੈਨੇਜਮੈਂਟ ਦੱਸ ਸਕਦੀ ਹੈ। ਲੇਕਿਨ ਅੱਜ ਜੋ ਬਿਜਲੀ ਮੁਲਾਜ਼ਮਾਂ ਦੇ ਵਿੱਚ ਰੋਸ ਹੈਗਾ ਹੈ ਔਰ ਪੈਨਸ਼ਨ ਦੇ ਵਿੱਚ ਰੋਸ ਹੈਗਾ ਹੈ, ਅੱਜ ਬਿਜਲੀ ਬੋਰਡ ਦੇ ਹੈੱਡ ਆਫਿਸ ਦੇ ਵਿੱਚ ਪਟਿਆਲੇ ਜਾ ਕੇ ਬਿਜਲੀ ਬੋਰਡ ਦੇ ਜਿਹੜੇ ਜਥੇਬੰਦੀਆਂ ਲੀਡਰ ਹੈਗੇ ਨੇ, ਉਹਨਾਂ ਨੂੰ ਗੇਟ ਘੇਰੇ ਹੋਏ ਨੇ ਬਕਾਇਦਾ ਤੌਰ 'ਤੇ, ਤੇ ਔਰ ਜਿਹੜੇ ਸਾਹਮਣੇ ਸਫਾ ਦੇ ਵਿੱਚ ਬੈਠੇ ਹੋਏ ਨੇ ਲੋਕ, ਅੱਜ ਇੱਥੇ ਵੀ ਗੇਟ ਘੇਰ ਕੇ ਬੈਠੇ ਹੋਏ ਸਰਕਲ ਦੇ ਵਿੱਚ। ਜਦੋਂ ਤੱਕ ਇਹਨਾਂ ਦੀ ਮੰਗ ਹੈਗੀ, ਜਦੋਂ ਤੱਕ ਤਨਖਾਹਾਂ ਨਹੀਂ ਪਈਆਂ ਜਾਂ ਪੈਨਸ਼ਨ ਦੀਆਂ ਪੈਨਸ਼ਨਾਂ ਨਹੀਂ ਪਈਆਂ, ਉਦੋਂ ਤੱਕ ਜਿਹੜਾ ਸੰਘਰਸ਼ ਜਿਹੜਾ ਹੈਗਾ ਲਗਾਤਾਰ ਜਾਰੀ ਰਹੇਗਾ।